ਹੈ ਪੜ੍ਹਨੇ ਨੂੰ, ਮੈਂ ਦੱਸਿਆ ਆ, ਮੈਂ ਹੁਣ ਪੰਜਾਬੀ ਚ ਪੜ੍ਹਿਆ ਫੋਰਚੂਨਰ।
ਹਾਂ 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 ਫੋਰਚੂਨਰ। ਹਾਂ,
ਲੈ ਫੇਰ ਤਾਂ ਤਕੜੀ ਯਾਰ ਗੱਡੀ ਆ ਫੋਰਚੂਨਰ, ਗੱਡੀ ਤਕੜੀ ਹੈ, ਮੈਂ ਤਾਂ ਤਕੜੀ ਹੈ ਸਪਰੇ ਫਿਰ ਇਹ ਨਾ ਨਾ ਕਰੂਗੀ ਫੋਰਚੂਨਰ ਨੌ ਤਕੜਾ।
ਫਿਰ ਫੋਰਚੂਨਰ ਨੌ ਤਕੜਾ। ਹਾਂ, ਸਿਰੇ ਗਿਆ।
ਅੰਦਰ ਬਹੁਤ ਬਿੱਲ।
ਅੱਛਾ,
ਉਹ ਪਾਣੀ ਹੈਗਾ ਇਹਦੇ ਚ
ਪਾਣੀ ਇੱਥੇ ਹੈ।
ਹੈਂ,
ਕਿਆ
ਇਹ ਘੁੰਮ ਗਿਆ। ਮੈਂ ਕਹਿੰਦਾ ਉਹ ਇੱਧਰ ਕਿੱਧਰ ਨੂੰ? ਇੱਧਰ ਅੱਜ ਬੱਚਾ। ਅੱਛਾ, ਉਹ ਜੀ ਭਰ ਲੈਣਾ ਨੇ ਧਾਨਾਂ ਚੋਂ ਹੀ।
ਦਵਾਏ ਫਿਰ
ਕਿਹੜੀ ਉਹ ਦਵਾਈ ਲੈ ਆਇਆ
ਲੈ, ਇਹ ਵੀ ਹਿੱਲਿਆ ਵਾਲਾ ਗਰਮੀ ਕਰਕੇ।
ਸਾਲਾ, ਇਹ ਵੀ ਗਾਣ ਤੇ ਵੀ ਲੱਦਨ।
ਬਾਕੀ ਬਾਈ ਦੇਖਦੇ ਆ।
ਫੋਰਚੂਨਰ ਕਿਆ ਕਰਦੀ ਆ?
ਹਾਂ, ਫੋਰਚੂਨਰ ਗੱਡੀ ਵੀ ਤਕੜੀ ਹੈ, ਫਿਰ ਦਵਾਈ ਵੀ ਤਕੜੀ ਹੋਊਗੀ, ਰਿਜ਼ਲਟ ਇਹਦਾ।
ਹਾਂ ਹਾਂ,
ਆ ਮੈਂ ਤਾਂ ਨੌ ਇੱਥੇ ਪੰਜਾਬੀ 'ਚ ਵੀ ਲਿਖਿਆ ਹੋਇਆ, ਬਹੁਤ ਜ਼ੋਰ ਜਿਹਾ ਲਾ ਕੇ ਪੜ੍ਹਿਆ।
ਫੋਰਚੂਨਰ।
ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਪਹੁੰਚੇ ਹੋਏ ਆ ਮੋਟਰ ਪਰ, ਸ਼ਾਮ ਦਾ ਟਾਈਮ ਆ। ਸਪਰੇਅ ਕਰਨੀ ਆ ਬਾਈ ਗੰਨੇ ਨੂੰ ਬੇਲ ਦੀ। ਬੇਲ ਬਹੁਤ ਆ ਆਪਣੇ ਗੰਨੇ 'ਚ, ਤੇ ਕਰਨੀ ਤਾਂ ਆਪਾਂ ਨੇ ਆਪੇ ਦੀ। ਬੰਦਾ ਲੱਗਿਆ ਹੋਇਆ ਤਾਂ ਕਿਤੇ ਆਪਣੇ ਲੋਕਲੇ ਕਰਨ ਸਪਰੇਅ, ਇਹ ਤੇ ਹੀ ਕਰਾ ਲੈਣੀ। ਹੁਣ ਸਪਰੇਅ ਕਰਨੀ ਆ ਬਾਈ ਉਹਦੀ ਟੂ ਫੋਰ ਡੀ ਅਠਵੰਜਾ ਪਰਸੈਂਟ ਜਿਹੜੀ ਉਹ ਕਰਨੀ ਆ ਬੇਲ ਪਰ। ਬਾਕੀ ਬੇਲ ਕਾਫੀ ਆ ਬੰਨੇ ਤੇ, ਹੁਣ ਜ਼ਿਆਦਾ ਦਿਖਣ ਲੱਗੀ ਆ, ਪਹਿਲਾਂ ਥੋੜੀ ਘੱਟ ਦਿਖਦੀ ਤੀ। ਬਾਕੀ ਸਪਰੇਅ ਕਰਨ ਵਾਲਾ ਕਾਇਮ ਹੋ ਰਿਹਾ, ਹੁਣ ਤੁਹਾਨੂੰ ਦਿਖਾਉਨੇ ਆ ਹੁਣ। ਬਾਕੀ ਲੱਗਿਆ ਬਾਈ ਬੰਦਾ ਭਰਨ, ਸਪਰੇਅ ਕਰਨੀ ਆਪਣੇ ਆਹ ਟੂ ਫੋਰ ਡੀ ਤੁਹਾਨੂੰ ਦੱਸਿਆ ਤਾਂ
ये भी चले रही जाएगा।
ਟੂ ਫੋਰ ਡੀ ਅਠਵੰਜਾ ਪਰਸੈਂਟ ਇਹ ਕਰਨੀ ਆ।
ਮਾੜਾ ਜਿਹਾ ਵੀ ਕਰ ਲੇਗਾ ਤਾਂ ਹੋ ਜਾਏਗਾ।
ਬਾਕੀ ਤੁਹਾਨੂੰ ਬੇਲ ਵੀ ਦਿਖਾਉਨੇ ਆ, ਉਧਰ ਆ ਬੇਲ। ਬਾਕੀ ਬਾਈ ਹੋਰ ਗੱਲਾਂ ਦੀਆਂ ਗੱਲਾਂ, ਜੱਗੂ ਦੇ ਆਹ ਬੂਟੇ ਬਹੁਤ ਚੱਲੇ ਆ ਆਲੂ ਵਾਲੇ ਖੇਤ ਵਾਲੇ। ਆਹ ਦੇਖੋ ਕੱਕਣਾ ਚੱਲੇ ਆ। ਇਹ ਹੈਗੇ ਆ ਬਾਈ ਜੀ ਅੜਤਾਲੀ। ਆਹ ਦੇਖੋ, ਐਨ ਤਾਂ ਵੀ ਅਗਲੇ ਸਾਲ ਐਨ ਹੋ ਜਾਣਾ ਪੂਰੇ ਓਵਰ ਚ, ਮੈਨੂੰ ਲੱਗਦਾ ਨੇ ਅਗਲੇ ਸਾਲੇ ਚਲੇ ਜਾਣਾ। ਬਾਕੀ ਆ ਆ ਗਏ ਆਪਣੇ ਚੱਲੇ ਹੋਏ ਤਾਂ ਬਾਈ ਇਹ ਵੀ ਵਧੀਆ ਹੈ, ਪਰ ਇਹਨਾਂ ਦੇ ਮੁਕਾਬਲਾ ਨਹੀਂ ਹੈ। ਬਾਕੀ ਤੁਹਾਨੂੰ ਵਿੱਚ ਵੀ ਦਿਖਾ ਦਿੰਦੇ, ਬਹੁਤ ਤਕੜੇ ਆ ਇਹਦੇ ਇਹ। ਆਹ ਦੇਖੋ ਬਾਈ ਕਿਹੋ ਜਿਹੇ ਖੜੇ ਸਾਰੇ। ਆ ਇੱਧਰ ਆਪਣੇ ਆ ਗਏ ਇੱਕ ਸੌ ਦਸ। ਇਹ ਗੰਨਾ ਬਾਈ ਆਪਾਂ ਨੇ ਬਣਾਇਆ ਨਹੀਂ ਹੈਗਾ ਬੂਟਿਆਂ ਵਾਲਾ, ਇਹ ਇੱਕ ਟਾਲ ਪਾ ਧੱਕ ਦੇਣਾ। ਮੈਂ ਜਦ ਤੇ ਥੋੜੀ ਠੰਡ ਹੋ ਗਈ, ਟਾਲ ਪਰ ਕਰ ਦੇਣਾ ਕੰਮ ਇਹਦਾ। ਦੂਆ ਸਿੱਟੂਗਾ ਬਾਈ ਮਿੱਲ ਜਿਹੜਾ ਤਿੰਨ ਕੁ ਵਿੱਗੇ ਉੱਧਰ। ਬਾਕੀ ਬੂਟੇ ਜੱਗੂ ਦੇ ਇਹਦੇ ਵੀ ਵਧੀਆ ਚੱਲੇ ਆ, ਜੱਗੇ ਰਾਂ ਦੇ। ਇਹ ਹੈਗੀ ਇੱਕ ਸੌ ਨੌ ਨੰਬਰ।
ਬਾਕੀ ਜਾਂਦੇ ਆ ਬਾਈ ਉਹਦੇ ਨਾਲ ਪੰਪ ਭਰਾ ਕੇ ਫੇਰ ਜਾਂਦੇ ਆ ਉਧਰ ਨੂੰ। ਆਹ ਹੈਗਾ ਬਈ ਕਾਲੇ ਦਾ ਗੰਨਾ, ਇਹ ਜਿੰਨਾ ਸਾਨੂੰ ਵਿੱਚ ਦਿਖਦਾ ਉਹਦੇ ਨਾਲੋਂ ਕਿਤੇ ਜ਼ਿਆਦਾ ਇਹ ਆ। ਤਾਂ ਇੱਥੇ ਨੂੰ ਲਈ ਆ ਟਰੈਕਟਰ ਦੀ ਪਾਈ ਹੋਈ ਤੇ ਇਹਨੇ ਗੰਨਾ ਕੱਢਿਆ ਤਾਂ ਜਦ ਇੱਥੇ ਤਾਂ ਨਹੀਂ ਹੈਗਾ। ਇਹ ਗੰਨਾ ਇੰਨਾ ਕੁ ਬਾਈ ਜ਼ਿਆਦਾ ਤਕੜਾ ਇਹ ਵੀ ਸਾਡੇ ਉਰੇ ਸਾਰਿਆਂ ਦਾ ਨਾਲੋਂ ਜ਼ਿਆਦਾ ਤਕੜਾ, ਪਰ ਇਹ ਰਹਿ ਥੋੜ੍ਹਾ ਜਿਹਾ ਬਰੀਕ ਗਿਆ ਇਹਦਾ, ਉਹ ਬਹੁਤ ਆ ਜੰਮ ਬਹੁਤ ਥੱਲੇ ਤੇ। ਆਹ ਦੇਖੋ, ਪਰ ਇਹ ਰਹਿ ਬਰੀਕ ਗਿਆ ਨਾ, ਉਹ ਹੀ ਬਰੀਕ ਰਹਿ ਗਿਆ। ਬਾਕੀ ਉਹ ਗੰਨਾ ਬਾਈ ਬਹੁਤ ਆ ਇਹ। ਉੱਧਰ ਉਹ ਜੱਗੂਰਾ ਨੇ ਵੀ ਬਣਾਤਾ। ਆਹ ਦੇਖੋ ਬਾਈ, ਤੁਹਾਨੂੰ ਇੱਧਰ ਤੇ ਦਿਖਾਉਣਾ ਤਾਂ ਸੌ ਪਾ ਦੇ। ਆਹ ਦੇਖੋ ਮੌਸਮ ਦੇਖੋ ਬਾਈ ਕਿਆ ਜਾਊਗਾ ਸਵੇਰ ਦੇ ਹੀ। ਪਹਿਲਾਂ ਤਾਂ ਮੈਂ ਆਪੇ ਲੱਗਾ ਤਾ ਕਰਨ, ਸਵੇਰੋਂ ਬੱਦਲ ਬਹੁਤ ਹੋ ਗਿਆ ਤਾਂ ਹੁਣ ਧੁੱਪ ਜ਼ਰੂਰ ਨਿਕਲੀ ਹੋਈ ਆ, ਪਰ ਬਦਲੀਆਂ ਹੀ ਖੜੀਆਂ ਏ। ਇਹ ਦਿਨਾਂ ਚ ਆਹੀ ਕੁਛ ਹੁੰਦਾ ਬਸ, ਧੁੱਪ ਮੀਂਹ ਧੁੱਪ ਮੀਂਹ। ਇਹ ਆ ਬਾਈ ਸਾਡੇ ਗੰਨੇ ਵਾਲੇ ਬੰਦੇ। ਹਾਂਜੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਇਹ ਤੂੰ ਨੰਬਰ ਲੈ ਗਿਆ ਯਾਰ, ਨੰਬਰ ਲੈ ਗਿਆ।
ਮਾਸੜ ਗੰਨੇ ਪਕੜਾਉਣ ਹੈ ਨੰਬਰ ਨਹੀਂ ਕਹਿੰਦਾ ਮੈਨੂੰ ਬਹੁਤ ਬਾਰਾਂ ਵਜੇ ਕਿਹਾ ਤਾਂ।
ਹਾਂ, ਬਾਰਾਂ ਵਜੇ ਗਿਆ ਤਾਂ ਮੈਂ ਤਾਂ ਕਿਹਾ ਵਿਹਲਾ ਹੋ ਗਿਆ, ਮੈਂ ਵੀ ਭੱਜ ਕੇ ਜਾ ਕੇ ਲੈ ਗਿਆ ਸੁੰਡੀ ਦੀ ਦਵਾਈ, ਚਰੀ ਪਾ ਕਰਨੀ ਸੀ ਮੈਂ,
ਹਾਂ ਪੁੱਛ ਲਾ। ਅੱਛਾ
कर देता हूँ, कर दूंगा।
ਚਰੀ ਨੇ ਕੁਰਸੂਆਂ ਜਿਹਾ ਲੱਗਿਆ ਪਤਾ ਹੈ ਅੱਜੇ। ਮਹਾ ਕੱਲ ਤਾਂ ਫਿਰ ਬਹੁਤ ਦੂਰ ਹੈ, ਕੱਲ ਨੂੰ ਤਾਂ ਮੀਂਹ ਦਾ
कल को मैं
ਕੱਲ
ਨਹੀਂ ਪਤਾ, ਆ ਤਾਂ ਮੌਸਮ ਸਾਫ਼ ਹੋ ਗਿਆ, ਮਹਾ ਮੌਸਮ ਠੀਕ ਹੈ।
कल को मैं जाना नवा शहर
ਅੱਛਾ,
ਅੱਜ ਕਰਦੇ ਫਿਰ ਤੂੰ।
कर देता हूँ। पहले
ਹਾਂ
ਮਹਾ ਲਾ
तेल तो तेल
ਤੂੰ ਲਾ ਢੂਈ ਨੂੰ ਪੰਪ,
ਫਿਰ ਤੂੰ ਇਹਦੇ ਲਾ ਕੇ ਨਾ ਸਪਰੇ,
तेल तो तेल ले आओ।
ਤੇਲ ਲਿਆਉਣਾ ਮੈਂ ਭਰਾਉਣਾ ਤੇਰੀ ਟੈਂਕੀ।
ਪੰਪ ਨੂੰ ਪੰਪ ਨੂੰ ਧੋਣਾ ਚੰਗੀ ਤਰ੍ਹਾਂ, ਫਿਰ ਕਿਤੇ ਉਹ ਪੱਕੀ ਸਪਰੇ ਨਾ ਕਰ ਦੇਵੇ ਨਾ।
ਹੂੰ ਟੂ ਫੋਰਟੀ ਆ, ਟੂ ਫੋਰਟੀ ਆ ਤਾਂ ਕੋਈ ਐਡੀ ਖਾਸ ਨਹੀਂ ਹੈ।
ਹੈ ਟੂ ਫੋਰਟੀ ਹੈ ਆਹੋ, ਜਿਹੜੀ ਉਹ ਬੇਲ ਬੂਲ ਤੇ ਹੁੰਦੀ ਹੈ, ਚੱਲ ਉਹਦਾ ਕੋਈ ਨੀ ਟੂ ਫੋਰਟੀ ਹੈ।
ਹਾਂ ਉਹ ਦੇ ਉਹ ਦੇ ਪਈ ਬਸ, ਉਹ ਦੇ ਪਈ, ਹੋਰ ਕੋਈ ਐਡੀ ਖਾਸ ਬਿਮਾਰੀ ਆ।
ਠੀਕ ਹੈ ਨਾ, ਕਿਆ ਕਿੰਨੀ ਜਗ੍ਹਾ 'ਚ ਕਰਨੀ ਹੈ?
ਤਿੰਨ ਪੰਪ ਲਾਉਣੇ ਨੇ,
ਨਹੀਂ, ਤਿੰਨ ਪੰਪ, ਤਿੰਨ ਵੀ ਕੇ ਫੇਰ ਠੀਕ ਹੈ।
ਤਿੰਨ ਵਿੱਘੇ ਆ। ਹਾਂ
ਆਹ ਪੰਪ ਦਾ ਯਾਰ ਜਾਣਾ ਆਉਣਾ ਹੁੰਦਾ ਜਾਂ ਮੇੜੇ ਬੰਨੇ ਵੀ ਨਾ।
ਹੋਰ ਮੇੜੇ ਬੰਨੇ ਹੋਏ ਆ, ਮੈਂ ਕੱਲ ਵੜਿਆ ਤਾਂ ਵਿੱਚ ਦਾਤੀ ਲੈ ਕੇ, ਬੇਲੇ ਬਹੁਤ ਆ, ਮੈਂ ਸਪਰੇਅ ਕਰਾਉਣਾ।
ਨਹੀਂ ਠੀਕ ਆ, ਵਧੀਆ ਸਪਰੇ ਦਾ ਫਾਇਦਾ
ਹਾਂ ਪਹਿਲਾਂ ਮੈਂ ਕਰਨ ਲੱਗਿਆ ਤੇ ਮੈਨੂੰ ਟੱਕਰ ਗਿਆ।
ਕਰ। ਮੈਂ ਦੇਣੀ ਤੀ, ਮੇਰੇ ਕੋਲ ਬੈਟਰੀ ਵਾਲਾ ਪੰਪ ਹੈ, ਹਵਾ ਚੱਲਦੀ ਜ਼ਿਆਦਾ, ਉਹਦੇ ਫੁਆਰੇ ਨੇ ਕੰਮ ਕਰਨਾ ਨਹੀਂ ਹੈਗਾ।
ਹਾਂ ਅੱਛਾ ਹਾਂ, ਅੱਧੀ ਦਾ ਇਹਦੇ ਪ੍ਰੈਸ਼ਰ ਨਹੀਂ ਮਾਰ ਦੇਣੀ।
ਹਵਾ ਇਹਦੇ ਪ੍ਰੈਸ਼ਰ ਨੇ ਕਿਆਰਾ ਲਿਜਾਈ ਜਾਣਾ ਨੇ।
ਹਾਂ
ਹਾਂ, ਪੰਜ ਪੰਪ ਇਹਦੇ ਲਵਾ ਦੇਣੇ, ਮੈਂ ਤਾਂ ਹੀ ਲਿਆਇਆ।
ਹੂੰ
ਮੈਂ ਕਿਹਾ ਚੱਲ ਹਲੇ ਹੋਰ ਘੰਟਾ ਲੰਘ ਜਾਣਾ, ਜਦ ਤੱਕ ਹਵਾ ਨੇ ਵੀ ਦਬ ਜਾਣਾ।
ਅੱਛਾ, ਹਾਂ ਹਾਂ
ਮੌਸਮ ਹੋ ਗਿਆ ਉੱਪਰ ਸਾਫ਼। ਪਹਿਲਾਂ ਬੱਦਲ ਜਾਂਦਾ, ਮੈਂ ਬੱਦਲ ਜਾਗਦਾ ਤਾ, ਮੈਂ ਚੱਲ ਸਰਦਾਰ ਲਿਆ ਕੇ ਰੱਖਦਾ ਇਹਨਾਂ ਨੂੰ। ਮੈਂ ਜਦ ਲੈਣ ਗਿਆ, ਇਹ ਹਸਬੀਰ ਤਾਰ ਕੇ ਘਰ ਨੂੰ ਗਿਆ ਤਾਂ ਮੈਂ ਕਿਹਾ ਭਈਆ ਵਿਹਲਾ ਹੋ ਗਿਆ।
ਹਾਂ ਅੱਛਾ, ਹਾਂ
ਮੈਂ ਹਸਬੀਰ ਨੂੰ ਦਸ ਫੋਨ ਕਰ ਲਏ, ਉਹ ਸਾਇਲੈਂਟ 'ਤੇ ਲੱਗਿਆ ਰਹਿੰਦਾ ਉਹਦਾ।
ਹਾਂ ਅੱਛਾ
ਮੈਂ ਉਹਨੂੰ ਕਹਾ ਭਈਆ ਜਾਣ ਨਾ ਦੇ, ਹੱਥੀ ਰੱਖੀ, ਮੈਂ ਆਇਆ ਲੈ ਕੇ।
ਅੱਛਾ
ਹੁਣ ਮੈਂ ਉੱਥੇ ਬਿੰਦਰ ਨੂੰ ਪੁੱਛ, ਪਹਿਲਾਂ ਉਹਨੇ ਖੇਤ 'ਚ ਦੇਖ ਕੇ ਆਇਆ, ਇੱਥੇ ਉੱਥੇ ਹੈ ਨਹੀਂ।
ਅੱਛਾ।
ਬਿੰਦਰ ਪੁੱਛਿਆ, ਮੈਂ ਭਈਆ ਤਾਂ ਉਰੇ ਹਸਬੀਰ ਨੇ ਤਾਰਿਆ, ਕਹਿੰਦਾ ਦਲਵੀਰ ਉਠਾਲ ਕੇ ਲੈ ਗਿਆ, ਤਾਂ ਤੈਨੂੰ ਮੈਂ ਫੋਨ ਕਰਿਆ।
ਹਾਂ, ਉਹ ਮੈਨੂੰ ਕਹਿੰਦਾ ਦੋ ਵਜੇ ਆਉਂਗਾ ਮੈਂ, ਬਾਰਾਂ ਤੇ ਬਾਰਾਂ ਦੇ ਬਾਅਦ ਉਹ ਦੋ ਕਹਿਣ ਲੱਗ ਗਿਆ।
ਨਹੀਂ, ਟਾਈਮ ਲੱਗ ਜਾਂਦਾ, ਇਹ ਧਾਨਾਂ ਵਿੱਚ ਕਰਕੇ ਆਇਆ ਉੱਥੇ, ਧਾਨ ਥੋੜ੍ਹੇ ਜਿਹੇ ਉੱਚੇ ਕਰਕੇ ਗਿੱਲਾ ਹੁੰਦਾ, ਟਾਈਮ ਲੱਗ ਗਿਆ।
ਹਾਂ ਹਾਂ, ਮੈਨੂੰ ਨਹੀਂ ਪਤਾ ਤਾਂ ਉੱਥੇ ਗਿਆ ਪਿਆ। ਫਿਰ ਮੈਂ ਤਿੰਨ ਵਜੇ ਫੋਨ ਕਰਿਆ, ਫੋਨ ਹੈ ਸੁੱਚ ਬੰਦ। ਮੈਂ ਹਾਂ
ਅੱਛਾ, ਸੁੰਡੀ ਹੈ ਪਈ ਵੀ। ਮਲਕੀਤ ਕਹਿੰਦਾ ਅਸੀਂ ਗੋਭੀ ਦੀ ਸੁੰਡੀ ਦੀ ਕਰਦੇ ਸਪਰੇ। ਮੈਂ ਕਿਹਾ ਯਾਰ ਮੈਂ ਕੱਲ ਦੇਖੀ ਹੈ ਹੀ ਨਹੀਂ, ਅੱਜ ਮੈਂ ਇੱਥੇ ਦੇਖੀ ਹੈ ਵੀ ਉਹਦੇ ਹੈਗਾ ਕਿਤੇ ਕਿਤੇ ਡੱਕਾ।
ਹੂੰ ਹਾਂ ਹਾਂ ਹੈਗਾ
ਹਾਂ, ਸਟਾਰਟਿੰਗ ਵਿੱਚ ਦੇਖਿਆ, ਗਾਹਾਂ ਨਹੀਂ ਤਾਂ ਹੈਗਾ ਇਹ ਤਾਂ ਹਲਕਾ ਮੈਂ।
ਕਰਦੇ ਕਰਦੇ ਮੈਂ ਲਿਆਉਣਾ।
ਅੱਛਾ, ਤੇਰਾ ਇੱਕ ਹੋਰ ਦੇਖ, ਮੈਂ ਅੱਜ ਵੀਡੀਓ 'ਚ ਵੀ ਪਾਇਆ ਵੀ ਤੇਰਾ ਰੱਬ ਭਲਾ ਕਰੇ, ਜਿਹੜਾ ਨਾ ਮੈਂ ਪਨੀਰੀ ਦੇ ਤੇ ਲਿਖਿਆ ਤਾ ਉਹ ਵਧੀਆ ਖੜੀ, ਹਲੇ ਘਬੋਲੇ 'ਚ ਕੋਈ ਕੋਈ ਆਉਣ ਲੱਗਿਆ।
ਹਾਂ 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 ਹਾਂ
ਇੱਕ ਮੈਂ ਦਸ ਦਿਨ ਬਾਅਦ ਲਾਈ ਹੈ ਲਾਈਨ, ਸਾਈਡ ਉੱਪਰ ਮਰ ਗਿਆ ਡੱਕਾ, ਉਹ ਨਿਸਰਿਆ ਹੀ ਸਾਰੀ ਉਹ ਉਹੀ ਪਨੀਰੀ ਦਸ ਦਿਨ ਬਾਅਦ ਲਾਈ, ਪਤਾ ਨਹੀਂ ਪਨੀਰੀ ਲੇਟ ਲੱਗਣ ਕਰਕੇ।
ਹਾਂ ਹਾਂ ਅੱਛਾ ਅੱਛਾ। ਉਹ ਮੇਰੇ ਪੁੱਤ ਨੇ ਸਿਰੇ 'ਤੇ ਤਿੰਨ ਚਾਰ ਬੂਝੇ ਯਾਰ। ਯਾਰ ਉਹਦਾ ਮੈਂ ਕਹਿੰਦਾ ਤੇਲ ਮੁਕਾ ਕੇ ਬਹਿ ਗਿਆ ਉਹ।
ਚੱਲ ਤੂੰ ਤੇਲ ਲਿਆ ਫਿਰ ਪਹਿਲਾਂ ਨੂੰ, ਤੇਲ ਮੁੱਕ ਗਿਆ ਉਹਦਾ, ਚੱਕ ਲਿਆ।
ਉਹ ਤੇਲ ਲਿਆ ਕੇ ਦਿੰਨਾ ਉਹਨੂੰ। ਔਖਾ ਹੀ ਲੱਗਦਾ ਇਹਦਾ, ਔਖਾ ਹੀ ਲੱਗਦਾ ਕੰਮ।
ਹੂੰ ਇਹਦਾ ਔਖਾ ਲੱਗਦਾ, ਪੰਪ ਫੇਰ ਬੰਦ ਹੋ ਗਿਆ ਜਾ ਕੇ ਉਹਦਾ। ਨਹੀਂ ਮੈਂ ਭਈਏ ਦੇਖੇ ਸਪਰੇਅ ਕਰਦੇ, ਉਹਨਾਂ ਦੇ ਪੀਪੀਆਂ ਕੋਲ, ਬੋਤਲਾਂ ਕੋਲ ਆ ਤੇਲ ਵਾਲੀਆਂ।
ਚੱਲ ਤਿੰਨ ਤਾਂ ਹੈਂ ਹਾਂ
ਆ ਹੁਣ ਮੋਟਰਸਾਈਕਲ ਵਿੱਚ ਤੇ ਕੱਢਿਆ, ਕਹਿੰਦਾ ਅੱਧਾ ਲੀਟਰ ਕੱਢ ਦੇ, ਮੈਂ ਅੱਧਾ ਲੀਟਰ ਸਰ ਜੂਗਾ, ਹੁਣ ਛੇ ਸੱਤ ਪੰਪ ਮੇਰੇ ਹੀ ਲੱਗਣੇ ਆ।
ਤੇਲ ਇਹ ਜੋ ਕੱਢ ਕੇ ਦਿੱਤਾ ਏ। ਇਹ ਤਾਂ ਕਹਿੰਦਾ ਲੱਗ ਜਾਣੇ ਵੀਹ ਪੰਪ ਲੱਗ ਜਾਣੇ ਕਹਿੰਦਾ।
ਕਹਿੰਦਾ ਹਾਂ, ਕਹਿੰਦਾ ਸ਼ਰਤ ਲਾ ਲੈ ਵੀਹ ਲਾ ਲੈ, ਦੱਸ ਸਾਰੇ ਕਾ ਸ਼ਰਤ ਲਾਉਣਾ ਫਿਰਦਾ। ਮਾਂ ਭਾਈ ਤੂੰ ਤਾਂ ਅੱਧਾ ਲੀਟਰ ਤੇਲੇ ਲੈ ਲੈ।
ਹਾਂ, ਛੱਤ ਨਹੀਂ ਲੱਗਣੀ।
ਹਾਂ, ਮੈਨੂੰ ਮੈਨੂੰ ਪਹਿਲਾਂ ਪਤਾ ਲੱਗਿਆ ਹੁੰਦਾ ਮੈਂ ਲੈ ਆਉਣਾ ਤਾਂ, ਹੁਣ ਮੈਂ ਸਪਰੇਅ ਨਹੀਂ ਲੈ ਕੇ ਆਇਆ।
ਹਾਂ,
ਮੈਂ ਉਹਦੇ ਉਹਨੂੰ ਮਹਾ ਕਿਆ ਨਾਮ ਆ ਇਹਦਾ ਸਪਰੇਅ ਦਾ।
ਸਪਰੇ ਕਿਹੜੀ ਲੈ ਪੰਜ ਸੌ ਪੰਜ? ਹੂੰ
ਹੁਣ ਯਾਰ ਅੰਗਰੇਜ਼ੀ 'ਚ ਅਸੀਂ ਮਾਹਰ ਨਹੀਂ ਨਾ, ਮੈਂ ਗੌਰ ਕਰੀ ਹੈ, ਉਹ ਉਹਨਾਂ ਵੀ ਨਹੀਂ ਦੱਸਿਆ ਹੈਗਾ ਗੌਰ ਕਰਕੇ ਵੀ ਕਿਹੜੀ ਆ।
ਫੋਰਚੂਨਰ। ਹਾਂ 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 ਫੋਰਚੂਨਰ।
ਮੈਂ ਤੂੰ ਵੀ ਮੇਰੇ ਵਰਗਾ ਹੀ, ਮੈਂ ਕਿਹਾ ਵੀਡੀਓ 'ਚ, ਮੈਂ ਤੂੰ ਵੀ ਮੇਰੇ ਵਰਗਾ ਹੀ ਹੈ ਪੜ੍ਹਨੇ ਨੂੰ। ਮੈਂ ਦੱਸਿਆ ਆ, ਮੈਂ ਹੁਣ ਪੰਜਾਬੀ 'ਚ ਪੜ੍ਹਿਆ।
ਹਾਂ,
ਫੋਰਚੂਨਰ ਲੈ ਫੇਰ ਤਾਂ ਤਕੜੀ ਯਾਰ ਗੱਡੀ ਜਾਂ ਫੋਰਚੂਨਰ ਗੱਡੀ ਤਕੜੀ ਹੈ, ਮੈਂ ਤਾਂ ਤਕੜੀ ਹੈ ਸਪਰੇ ਫਿਰ ਇਹ ਨਾ ਨਾ ਕਰੂਗੀ ਫੋਰਚੂਨਰ ਨੌ ਤਕੜਾ।
ਫਿਰ ਤਾਂ ਫੋਰਚੂਨਰ ਨੌ ਤਕੜਾ। ਹਾਂ, ਸਿਰੇ ਗਿਆ।
ਅੰਦਰ ਬਹੁਤ ਬਿੱਲ
ਅੱਛਾ
ਉਹ ਪਾਣੀ ਹੈਗਾ ਇਹਦੇ 'ਚ
ਪਾਣੀ ਇੱਥੇ ਹੈ।
ਹੈ,
ਕਿਆ
ਇਹ ਘੁੰਮ ਗਿਆ। ਮੈਂ ਕਹਿੰਦਾ ਉਹ ਇੱਧਰ ਕਿੱਧਰ ਨੂੰ? ਇੱਧਰ ਅੱਜ ਬੱਚਾ। ਅੱਛਾ, ਉਹ ਜੀ ਭਰ ਲੈਣਾ ਨੇ ਧਾਨਾਂ ਚੋਂ।
ਦਵਾਏ ਫਿਰ
ਕਿਹੜੀ ਉਹ ਦਵਾਈ ਲੈ ਆਇਆ?
ਲੈ ਇਹ ਵੀ ਹਿੱਲਿਆ ਵਾਲਾ ਗਰਮੀ ਕਰਕੇ।
ਸਾਲਾ ਇਹ ਵੀ ਗਾਣ ਤੇ ਵੀ ਲੱਦਣ।
ਬਾਕੀ ਬਾਈ ਦੇਖਦੇ ਆ।
ਫੋਰਚੂਨਰ ਕਿਆ ਕਰਦੀ ਆ?
ਹਾਂ, ਫੋਰਚੂਨਰ ਗੱਡੀ ਵੀ ਤਕੜੀ ਹੈ, ਫਿਰ ਦਵਾਈ ਵੀ ਤਕੜੀ ਹੋਊਗੀ, ਰਿਜ਼ਲਟ ਇਹਦਾ।
ਹਾਂ ਹਾਂ
ਹਾਂ, ਮੈਂ ਤਾਂ ਨੌ ਇੱਥੇ ਪੰਜਾਬੀ 'ਚ ਵੀ ਲਿਖਿਆ ਹੋਇਆ, ਬਹੁਤ ਜ਼ੋਰ ਜਿਹਾ ਲਾ ਕੇ ਪੜ੍ਹਿਆ।
ਫੋਰਚੂਨਰ। ਹਾਂ ਹੂੰ ਹੂੰ ਖਾਨਿਆਂ ਦਾ ਹੀ ਪਤਾ ਵੀ ਆ, ਖਾਨੇ ਚਾਹ ਪਈ ਆ।
ਹਾਂ, ਉਹਨਾਂ ਨੇ ਦੱਸਿਆ ਕਿ ਫੋਰਚੂਨਰ ਹੈ, ਪਰ ਉਹਨੂੰ ਵੀ ਮੇਰੇ ਵਰਗੇ ਤੁਹਾਨੂੰ ਮੈਂ ਪਹਿਲਾਂ ਫੇਰ ਕਹਿ ਤਾ। ਹੂੰ ਹਾਂ, ਤਲਵਾਰ ਪਾਈ ਵੀ ਹੈ।
ਹਾਂ,
ਉਹ ਲੈ ਗੌਰ ਕਾ ਦੇਖਣਾ ਪੈਂਦਾ ਤਲਵਾਰ ਦੇ ਕਿੱਥੇ ਗੱਡੀ ਵੀ ਹੈ ਤਾਂ।
ਸੁੰਡੀ ਵੀ ਗੱਡੀ ਹੋਈ ਆ।
ਹਾਂ, ਸੁੰਡੀ 'ਚ ਗੱਡੀ ਵੀ ਹੈ।
ਹਾਂ ਉਹ ਹਾਂ ਉਹ ਆ ਗਿਆ ਫੇਰ, ਮੈਨੂੰ ਲੱਗਦਾ ਇਹ ਬੌਂਦਲ ਗਿਆ।
ਵਾਹ ਬਈ ਵਾਹ, ਜੇ ਇੱਕ ਨੇ ਕੱਟ ਦੇਵੇ ਨਾ ਫਿਰ ਤਾਂ ਨਜ਼ਾਰਾ ਆ ਜਾਊਗਾ। ਹੈਂ ਹਾਂ, ਤੂੰ ਕਰਦਾ ਲੱਗਦਾ ਨਹੀਂ ਮੈਨੂੰ ਸੁੰਡੀ ਦਾ ਇਲਾਜ ਅੱਜ।
ਫੇਰ ਤੈਨੂੰ ਇਹ ਪਹਿਲਾਂ ਕਿਹਾ ਵੀ ਉਹ ਗੰਦਲ ਜੀ ਆ
ਆਪਾਂ ਨਾ ਪੰਜ ਪੰਪ ਲਾਉਣੇ ਜਾ ਕੇ ਤੇ ਰਾਤ ਦੇ ਨੌ ਵੱਜ ਜਾਣਾ ਅੱਜ।
ਨਾ, ਹੁਣੇ ਤੂੰ ਤਿੰਨ ਪੰਪਾਂ ਨਾਲ ਲਾ ਦੂੰਗਾ ਸਰੇ ਇਹਨੂੰ,
ਹੈਂ ਬਈ, ਜੇ ਰਾਤ ਦੇ ਨੌ ਵੱਜਣ ਤੈਨੂੰ ਮੱਥੇ ਵਾਲੀ ਬੈਟਰੀ ਦੇ ਦੇਣੀ ਲੈ ਕੇ ਮੈਂ।
ਉਹ ਇਹਨਾਂ ਨਾ ਕੱਬੇ ਖਾਲੀ ਕਰੀ ਦੀ।
ਬਸ ਚਿੰਬੜਿਆ ਰਹਿ, ਆਪਣਾ ਚਰੀ ਭਰਿਆ ਸਿੱਧਾ ਕੰਮ ਹੈ।
ਚਰੀ ਦਾ ਸੁੱਕਾ ਬੋਕਾ ਜਾਂ ਨਾ ਮਾਂ ਨੇ ਫਾਇ ਵੱਢ ਕੇ।
ਹਾਂ, ਸੁੱਕ ਪਕਾ ਚੱਲ ਦੇਖਦੇ ਆ, ਫਾਹੇ ਦਾ ਕੋਲ ਆ, ਮੈਂ ਫਾਹੇ ਦਾ ਨਹੀਂ ਵੱਢਣ ਦਿੰਦਾ।
ਹਾਂ ਹਾਂ ਉਹ ਫਾਇ ਨਹੀਂ ਕਹਿੰਦਾ ਮੈਂ, ਫਾਇ ਵੀ ਕਈ ਤਰ੍ਹਾਂ ਦੇ ਹੁੰਦੇ ਆ ਵੀ ਕੰਮ ਨਵੇੜ ਦੇਣਾ, ਇੱਕ ਤਾਂ ਹੁੰਦਾ ਫਾਹਾ ਵੱਢਣਾ।
ਹਾਂ ਨਾ ਠੀਕ, ਆਹੋ ਆਹੋ। ਹਾਂ, ਜੇ ਤਾਂ ਛੱਡ ਕੇ ਦਵਾਈ ਦੇ ਕੇ ਆ ਜਾ ਫਿਰ ਫਾਹਾ ਵੱਢ ਹੋ ਜਾਂਦਾ, ਜਾਂ ਖੜਨਾ ਸਿਰ ਪਰ ਹੈ।
ਹੂੰ ਹੁਣ ਮਾਸੜ ਆਪਾਂ ਬਾਹਰ ਖੜੇ ਆ, ਇਹ ਵਿੱਚ ਕਿਆ ਹੋ ਰਿਹਾ ਇਹ ਤਾਂ ਪਤਾ ਨਹੀਂ, ਇਹ ਬੂਲਰ 'ਤੇ ਚੜਨਾ ਪੈਣਾ ਮੈਨੂੰ।
ਹਾਂ,
ਹੈਂ
ਉਹ ਉਹ ਲਿਆਉਣੇ ਪੈਣੇ ਡਰੋਨ ਜਿਹੜਾ ਕਹਿੰਦੇ ਨਾ, ਉਹ ਛੱਡਦੇ ਫਿਰ ਉੱਪਰ।
ਹਾਂ
ਜੇ ਇੱਥੇ ਆਵਾਜ਼ ਹੀ ਕੱਢੀ ਜਾ ਬਾਹਰ ਜਿਕਣਾ ਅਸੀਂ ਕਹਿੰਦੇ ਪੰਪ ਚੱਲਦਾ ਹੋਵੇ, ਸਾਡੇ ਭਾਰਤ ਦਾ ਇੱਥੇ ਚੱਲਦਾ, ਜੇ ਚੱਲੀ ਜਾ ਵਿਚਾਲੇ ਇੱਕ ਜਗ੍ਹਾ ਖੜਾ ਹੀ ਹਨਾ, ਜੇ ਬਾਹਰ ਚੱਲੀ ਜਾਵੇ ਫਿਰ ਡਰ ਜਾ ਰਹਿੰਦਾ।
ਹਾਂ ਹੋਰ ਹੋਰ ਕਿਆ ਹੋਰ ਕਿਆ।
ਜਿਕਣਾ ਹੁਣ ਕੈਮਰੇ 'ਚ ਇਹ ਚੱਲਦਾ ਚਾਹੇ ਨਾਲ ਅਗਲੇ ਨੂੰ ਡਰ ਜਾ ਰਹਿੰਦਾ ਕੈਮਰੇ ਚੱਲਦਾ।
ਹੂੰ ਡਰ ਆ ਵੀ ਚੱਲਦਾ, ਉਹ ਲਾਈਟ ਬਲਦੀ ਚਾਹੀਦੀ ਆ ਰਾਤ ਨੂੰ।
ਹਾਂ, ਜਾਣੀ ਹੁਣ ਹਰੇਕ ਪਹਿਲਾਂ ਕਦੇ ਜੇ ਕੰਮ ਕਰਨਾ ਕੋਈ ਆਲੇ ਨਿਗਾਹ ਜਿਹੀ ਮਾਰਦਾ ਬਈ ਹੈ ਤਾਂ ਹੀ ਲੱਗੇ ਵੇ।
ਹੂੰ ਮਤਲਬ ਉੱਥੇ ਤੇ ਆ ਕੇ ਕਿਵੇਂ ਲੱਗਿਆ? ਜੀਰੀ ਤਗੜੀ ਲੱਗੀ ਉੱਥੇ ਤੇ ਆ ਕੇ ਯਾਤਰਾ ਤੇ?
ਇੱਥੇ ਉੱਥੇ ਜਾ ਕੇ ਜੀਰੀ ਤਕੜੀ ਲੱਗੀ, ਜੀਰੀ ਤਕੜੀ ਲੱਗੀ, ਚਰੀ ਬਹੁਤ ਵਧੀਆ ਲੱਗੀ ਮੈਨੂੰ।
ਹਾਂ ਇੱਕ ਨਾ ਜਿਹੜਾ ਮੁੰਡੇ ਨੇ ਮੈਨੂੰ ਘੁਮਾਇਆ ਤਾ ਮਾਸੜ, ਉਹਦਾ ਮੈਨੂੰ ਫੋਨ ਆਇਆ ਤਾ, ਉਹ ਕਹਿੰਦੇ ਬਈ ਤੁਸੀਂ ਵੀਡੀਓ ਵਿੱਚ ਆਪਣੀ ਜਿੱਦਾਂ ਕਹਿ ਦਿਓ ਬਈ ਆਪਣੇ ਡਾਲਰ ਆਪਣੇ ਉੱਥੇ ਦੇ ਲੈ ਕੇ ਆਵੇ।
ਹੂੰ ਹੂੰ ਆਪਣੇ ਇੱਥੇ ਸ਼ਹਿਰ ਤੇ ਜਿੱਥੇ ਜਾਣਾ ਵਾਲਾ ਸ਼ਹਿਰ ਪੈਂਦਾ ਜਿਹੜਾ
ਹਾਂ ਉੱਥੇ ਦੇ ਲੈ ਕੇ ਆਵੇ, ਕਹਿੰਦਾ ਵੀ ਉੱਥੇ ਦਾ ਤੂੰ ਪੁੱਛੇ ਨਾ ਤੂੰ ਵੀ ਇੰਨੇ ਉਹ ਕਰਦੇ ਆ, ਮਹਿੰਗਾਈ ਬਹੁਤ ਆ।
ਉੱਥੇ ਆ ਬਾਈ ਮਹਿੰਗਾਈ ਬਹੁਤ ਆ। ਉਹਨਾਂ ਨਾਲ ਤਾਂ ਚਲੋ ਐਤਕੀ ਮੈਂ ਤਾਂ ਫੇਰ ਬਹੁਤ ਧੰਨਵਾਦ ਕਰਦਾ ਉਹਨਾਂ ਦਾ ਵੀ ਸਾਨੂੰ ਨਹੀਂ ਕਣਤਾਇਆ।
ਹੂੰ ਹੂੰ
ਨਹੀਂ ਮੈਂ ਦੋ ਵਾਰ ਗਿਆ, ਸਾਡੇ ਕੋਲ ਦੋ ਵਾਰੇ ਹੋਲੀ ਵੀ ਸਾਡੇ ਡਾਲਰ ਮੋੜਦੇ ਰਹੇ ਆ ਬਹੁਤ, ਅੱਧੇ ਬੰਦੇ ਦੇ ਮੋੜਦੇ ਰਹੇ ਤਕਰੀਬਨ, ਵੀ ਆਪਣਾ ਪੰਜ ਛੇ ਸੌ ਰੁਪਏ, ਛੇ ਸੌ, ਸਾਢੇ ਛੇ ਸੌ ਰੁਪਏ ਨੂੰ ਮਹਿੰਗਾ ਦਿੰਦੇ ਆ ਡਾਲਰ।
ਹੂੰ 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 ਹੂੰ
ਵੀ ਐਤਕੀ ਦੋ ਵਾਰ ਮੈਨੂੰ ਹੱਥ ਲੱਗੇ ਹੋਏ ਤੇ ਮੈਂ ਬਹੁਤ ਆਪਣੇ ਜਿੰਨੇ ਹੀ ਬੰਦੇ ਤੇ ਸਾਰਿਆਂ ਨੂੰ ਕਿਹਾ ਵੀ ਨਵੇਂ ਡਾਲਰ ਲੈਣੇ ਆ, ਨਵੇਂ ਵੀ ਹਿਸਾਬ ਦਾ ਹੀ ਲੈਣੇ, ਦੇਖ ਕੇ ਵੀ ਜਿਹੜਾ ਚੱਲਣ ਵਾਲਾ ਹੋਵੇ।
ਹਾਂ ਹਾਂ
ਚੱਲ ਉਹਨੂੰ ਮੈਂ ਜਿਹੜਾ ਬੈਸਟ ਜੂਨੀਅਰ ਦਾ ਬੰਦਾ ਜਾਣਦਾ ਮੰਡੀ ਵਾਲਾ, ਜ਼ਿਆਦਾਤਰ ਬੰਦੇ ਲੈ ਕੇ ਬੁੱਥੀ ਦੇ ਆਏ, ਮੈਨੂੰ ਫੋਨ ਕਰਕੇ ਗਏ ਆ।
ਹੂੰ ਹੂੰ
ਉਹਨੂੰ ਮੈਂ ਕਹਿੰਦਾ ਮੈਂ ਚੱਲਣੇ ਵਾਲੇ ਦੇ ਵਾਰ ਸਾਨੂੰ ਮੋੜ ਦੇ, ਕਹਿੰਦੇ ਤੁਸੀਂ ਫਿਕਰ ਨਾ ਕਰੋ ਵੀ ਐਤਕੀ ਜਾਣੀ ਸਾਡੇ ਤਾਂ ਚੱਲੇ ਆ ਬਹੁਤ ਵਧੀਆ, ਰਿਜੈਕਟ ਨਹੀਂ ਕਰੇ ਹੈਗੇ।
ਹੂੰ ਹੂੰ ਹੂੰ
ਜਾਣੀ ਉਹ ਰਿਜੈਕਟ ਕਰਦੇ ਆ ਜ਼ਿਆਦਾ ਦੇਖ ਕੇ।
ਹੂੰ
ਜਦ ਆਪਾਂ ਨਾ ਇੱਕ ਬੰਦਾ ਪੰਜ ਛੇ ਪਾਸਪੋਰਟ ਫੜ ਕੇ ਵੀਹ ਵੀਹ ਡਾਲਰ ਫੜ ਕੇ ਤੁਰ ਪੈਂਦਾ ਨਾ ਮੂਹਰੇ, ਫਿਰ ਉਹ ਉਲਝਾ ਦਿੰਦੇ ਆ।
ਹੂੰ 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 ਵੀ ਆ ਖਰਾਬ ਆ ਖਰਾਬ,
ਕਦੇ ਵੀ ਜੇ ਉੱਥੇ ਜਾਣਾ ਆਪਣਾ ਵੀਹ ਡਾਲਰ ਦੇਣੇ, ਇਕੱਲਾ ਬੰਦਾ ਜਾਓ, ਇਕੱਲਾ ਬੰਦਾ ਦੋ ਆ, ਫਿਰ ਸੌ ਦਾ ਨੋਟ ਦੋ ਉਹਨਾਂ ਨੂੰ, ਸੌ ਡਾਲਰ ਦੋ ਇਕੱਠਾ ਪੰਜ ਬੰਦਿਆਂ ਦਾ ਜੇ ਦੇਣਾ ਬੰਨਿਆ ਹੋਇਆ।
ਕੱਲਾ ਦੋ। ਹੂੰ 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 ਹੂੰ
ਜੇ ਵੀਹ ਵੀਹ ਦੇਣੇ ਫਿਰ ਆਪਣਾ ਕੱਲਾ ਕੱਲਾ ਦੋ, ਫੇਰ ਨਹੀਂ ਮੋੜਦੇ, ਫਿਰ ਸਮਝ ਜਾਂਦੇ ਹੋ ਜੇ ਇਕੱਠਿਆਂ ਵਿੱਚ ਕਣਤਾਉਂਦੇ।
ਹੂੰ ਉਹਨੇ ਕਿਹਾ ਵੀ ਜਿਹਨੇ ਮੈਨੂੰ ਅੰਦਰ ਘੁਮਾਇਆ ਤਾ, ਉਹ ਕਹਿੰਦਾ ਵੀ ਕਹਿ ਦਿਓ ਵੀ ਆਪਣੇ ਡਾਲਰ ਇੱਥੇ ਤੇ ਲੈ ਕੇ ਆਵੇਂ।
ਹਾਂ, ਨਹੀਂ ਨਹੀਂ ਡਾਲਰ ਆਪਣੇ ਬਾਈ ਲੈ ਕੇ ਜਾਓ, ਜਿਹਨੇ ਵੀ ਜਾਣਾ ਆਪਣੇ ਡਾਲਰ ਲੈ ਕੇ ਜਾਓ, ਡਾਲਰ ਦੇਖ ਕੇ ਲਿਆਓ, ਵਧੀਆ ਲਿਆਓ, ਘਸੇ ਵੇ ਨਾ ਜਾਓ।
ਹਾਂ
ਆਪਣੇ ਤਾਂ ਚੇਪੀ ਵਾਲਾ ਨੋਟ ਚੱਲਦਾ ਉੱਥੇ ਦਾ, ਘਸਿਆ ਵਾ ਵੀ ਨਹੀਂ ਚੱਲਦਾ ਹੈਗਾ।
ਹਾਂ ਵੀ ਉਹਨਾਂ ਨੂੰ ਕਹਿਣੇ ਦਾ ਮੌਕਾ ਨਾ ਦਿਓ।
ਹਾਂ, ਕਹਿਣੇ ਦਾ ਮੌਕਾ ਨਾ ਦਿਓ ਉੱਥੇ।
ਹਾਂ ਉਹ ਵੀ ਚਲੋ ਭਾਲਦੇ ਹੁੰਦੇ ਆ
ਯਾਰ ਉੱਥੇ ਤਾਂ ਉਹਨਾਂ ਨੇ ਕਹਿਣਾ ਚੌਥਾ ਚੱਲਣਾ ਨਹੀਂ ਹੈਗਾ, ਹੁਣ ਅਸੀਂ ਕੀ ਕਰੂੰਗੇ, ਸਾਨੂੰ ਦੇਣੇ ਪੈਣੇ ਉੱਥੇ ਪੈਸੇ।
ਹਾਂ ਹਾਂ ਤੁਸੀਂ ਹੁਣ ਇੰਨੀ ਦੂਰ ਗਏ ਹੋਏ, ਤੁਸੀਂ ਕਹਿਣਾ ਦੇ ਦਿਓ ਹੁਣ ਤੁਸੀਂ।
ਹਾਂ, ਮੁੜ ਨਹੀਂ ਸਕਦੇ ਅਸੀਂ।
ਹੂੰ
ਇੱਧਰ ਸਾਡੀ ਸਾਰੀ ਕੰਮ ਨਿਬੜ ਕੇ ਗਿਆ ਬੰਦਾ, ਔਰ ਐਂਡ ਪਰ ਜਾ ਕੇ ਕਹਿ ਦਿੰਦੇ ਹੋ ਵੀ ਆ ਮਤਲਬ ਫਸੇ ਹੋਏ, ਉਹਨਾਂ ਨੂੰ ਪਤਾ, ਸਾਰਾ ਕੁਝ ਪਤਾ।
ਹਾਂ, ਪਤਾ ਉਹਨਾਂ ਨੂੰ ਵੀ ਹੁਣ ਫਸੇ ਹੋਏ ਆ। ਹਾਂ ਤੇ
ਫਿਰ ਉਹਨਾਂ ਦਾ ਬਾਈ ਉਰੇ ਸਾਨੂੰ ਸਤਾਰਾਂ ਸੌ ਸੱਠ ਨੂੰ ਮਿਲਿਆ, ਉਹਨਾਂ ਦਾ ਤੇਈ ਸੌ ਸੱਠ ਨੂੰ ਮਿਲਣਾ, ਛੇ ਸੌ ਰੁਪਏ ਮਹਿੰਗਾ ਮਿਲਣਾ, ਛੇ ਸੌ ਰੁਪਇਆ ਗਿਆ।
ਹਾਂ ਵਾਹ ਜੀ ਵਾਹ, ਛੇ ਸੌ ਰੁਪਏ ਗਿਆ।
ਔਰ ਜਦ ਆਪਾਂ ਨੇ ਆ ਕੇ ਬਟਾਉਣਾ ਇਹ, ਸਾਨੂੰ ਫਿਰ ਇਹਦੀ ਕਟੌਤੀ ਲੱਗਦੀ ਹੈ।
ਹਾਂ ਹੂੰ ਤੇ ਉਹਨਾਂ ਨੇ ਮੈਨੂੰ ਕਿਹਾ ਬਈ, ਉਹਨਾਂ ਨੇ ਮੈਨੂੰ ਉਦਣ ਵੀ ਕਿਹਾ ਤਾਂ ਮੈਂ ਭੁੱਲ ਗਿਆ ਕਹਿਣਾ ਵੀ ਜਿਹਦੀ ਮਰਜ਼ੀ ਕਹਿ ਦਿਓ। ਕੱਲ ਫੇਰ ਫੋਨ ਆਇਆ, ਉਹਨਾਂ ਨੇ ਸਾਰਿਆਂ ਦੀ ਦੇਖ ਲਈਆਂ ਵੀ ਕਿਹਾ ਨਹੀਂ ਹੈਗਾ ਅਜੇ।
ਨਹੀਂ, ਮੈਂ ਜਿੰਨੀਆਂ ਵੀ ਵੀਡੀਓ ਪਾਈਆਂ ਪਹਿਲਾਂ ਪਹਿਲਾਂ ਪਾਈਆਂ, ਜਿਹਨੇ ਐਕਟੀ ਨਹੀਂ ਪਾਈਆਂ ਹੈਗੀਆਂ ਐਕਟੀ, ਫਿਰ ਮੈਂ ਕਿਹਾ ਉੱਥੇ ਵੀ ਚਲੋ ਐਕਟੀ ਸਾਡੇ ਵਧੀਆ ਰਹੇ, ਕਿਸੇ ਦਾ ਰਿਜੈਕਟ ਨਹੀਂ ਹੋਏਗਾ।
ਹੂੰ ਹੂੰ
ਚਲੋ ਮੈਨੂੰ ਦੋ ਵਾਰ ਹੱਥ ਲੱਗੇ ਤੇ ਮੈਂ ਸਾਰਿਆਂ ਨੂੰ ਸਮਝਾ ਕੇ ਲੈ ਗਿਆ, ਬੰਦੇ ਵੀ ਸਾਡੇ ਕਹਿਣੇ 'ਚ ਰਹੇ ਆ, ਬਹੁਤ ਵਧੀਆ ਚੱਲਿਆ ਸਾਰਾ ਬਾਈ ਯਾਤਰਾ ਜਿੰਨੀ ਵੀ ਹੋਈ ਬਹੁਤ ਵਧੀਆ ਹੋਈ।
ਹੂੰ ਹਾਂ ਸਭ ਕੁਛ। ਹੂੰ
ਫਿਰ ਵੀ ਅਸੀਂ ਧੰਨਵਾਦ ਕਰਦੇ ਸਾਰੇ ਆਪਣੇ ਬੰਦਿਆਂ ਦਾ ਵੀ, ਸਬਸਕ੍ਰਾਈਬਰਾਂ ਦਾ ਵੀ, ਜਿਨ੍ਹਾਂ ਬਾਈਆਂ ਨੇ ਸਾਨੂੰ ਰਾਤ ਰੱਖਿਆ ਉੱਥੇ, ਬਹੁਤ ਸੇਵਾ ਕਰੀ ਹੈ ਸਾਡੀ ਰਸਤੇ ਵਿੱਚ ਸਾਨੂੰ।
ਹਾਂ ਹੂੰ ਕੰਮ ਮਾਸੜਾ ਐਂ ਚੱਲਦਾ ਹੁੰਦਾ ਵੀ ਇੱਕ ਮੂਹਰੇ ਹੋਵੇ ਉਹਦੀ ਮੰਨੇ ਬੰਦਾ।
ਹਾਂ, ਮੰਨੇ ਬੰਦਾ।
ਹਾਂ ਬਹੁਤ ਵਧੀਆ, ਸਭ ਨੇ ਸਾਥ ਦਿੱਤਾ।
ਚਲੋ ਬਹੁਤ ਵਧੀਆ ਚੱਲਿਆ ਸਮੇਂ ਗੱਲ, ਜਿੰਨਾ ਵੀ ਕੰਮ ਸਾਡਾ ਹੋਇਆ ਸਮੇਂ ਗੱਲ ਹੋਇਆ, ਐਨ ਬਹੁਤ ਵਧੀਆ ਯਾਤਰਾ ਹੋਈ ਹੈ, ਕਿਰਪਾ ਮਾਲਕ ਦੀ, ਐਨ ਕੋਈ ਮੀਂਹ ਨਹੀਂ ਪਿਆ ਹੈਗਾ, ਕੋਈ ਧੁੱਪ ਨਹੀਂ, ਕੋਈ ਗਰਮੀ ਨਹੀਂ, ਜਿੱਥੇ ਹਾਂ ਰੱਖਣ ਲੱਗੀ ਵੀ ਬਹੁਤ ਵਧੀਆ ਕੰਮ ਚੱਲਿਆ।
ਹਾਂ ਹੂੰ ਕੋਈ ਕੁਛ ਨਹੀਂ, ਜਿੱਥੇ ਲੋੜ ਸੀ ਉੱਥੇ ਪਿਆ, ਜਿੱਥੇ ਗਰਮੀ ਲੱਗਣ ਲੱਗ ਗਈ। ਹਾਂ
ਬਾਕੀ ਭਾਈ ਡਾਲਰ ਵਾਲਿਆਂ ਨੂੰ ਫੇਰ ਅਸੀਂ ਬੇਨਤੀ ਕਰਦੇ ਵੀ ਜਿਹਨੇ ਵੀ ਜਾਣਾ ਆਪਣੇ ਵੀਹ ਡਾਲਰ ਲੈ ਕੇ ਜਾਓ, ਵਧੀਆ ਨਵੇਂ ਸਾਫ਼ ਸੁਥਰੇ ਲੈ ਕੇ ਜਾਓ, ਅਸੀਂ ਪੈਸੇ ਦੇਣੇ ਆ, ਚੀਜ਼ ਵਧੀਆ ਲਓ।
ਇੱਕਣਾ ਦੇ ਜਾਓ। ਹਾਂ ਹੂੰ
ਜੇ ਬੰਦੇ ਪੰਜ ਆ ਤਾਂ ਸੌ ਦਾ ਡਾਲਰ ਲੈ ਲਓ, ਸੌ ਵੀ ਚੱਲਦਾ ਡਾਲਰ, ਉਹ ਵੀ ਵਧੀਆ ਲੈ ਕੇ ਜਾਓ, ਫਿਰ ਪੰਜ ਬੰਦੇ ਦਾ ਇਕੱਠਾ ਸਰ ਜਾਂਦਾ।
ਹਾਂ ਹਾਂ
ਔਰ ਉੱਥੇ ਜੇ ਦੇਣੇ ਆ, ਜੇ ਵੀਹ ਵੀਹ ਲੈ ਕੇ ਤਾਂ ਇਕੱਲਾ ਇਕੱਲਾ ਬੰਦਾ ਜੋ ਇਕੱਠੇ ਨਾ ਇੱਕ ਵਾਰ ਫੜਾਓ ਵੈਸੇ ਵੀ ਤਾਂ ਚੱਲਦਾ ਕੰਮ ਉੱਥੇ, ਬਹੁਤ ਥੋੜ੍ਹੀ ਸਾਵਧਾਨੀ ਦਾ ਕੰਮ ਚੱਲਦਾ ਵੀ।
ਹਾਂ
ਬਾਕੀ ਠੀਕ ਹੈ, ਯਾਤਰਾ ਸਾਰਿਆਂ ਨੂੰ ਬਾਈ ਕਰਨੀ ਚਾਹੀਦੀ ਹੈ। ਪਾਸਪੋਰਟ ਦਾ ਜਿਹੜਾ ਹੈਗਾ, ਅਸੀਂ ਤਾਂ ਕਹਿੰਦੇ ਵੀ ਇਹ ਸ਼ਰਤ ਖਤਮ ਹੋਣੀ ਚਾਹੀਦੀ ਵੀਹ ਡਾਲਰ ਵਾਲੀ ਯਾਰ, ਪਾਸਪੋਰਟ ਵਾਲਾ ਆਧਾਰ ਕੰਮ ਪਰ ਆਧਾਰ ਕਾਰਡ ਪਰ ਚੱਲਣਾ ਚਾਹੀਦਾ ਕੰਮ, ਜਿਹੜੇ ਵੀਹ ਡਾਲਰ ਇਹ ਵੀ ਖਤਮ ਹੋਣੇ ਚਾਹੀਦੇ ਆ ਵੀ।
ਆਧਾਰ ਕਾਰਡ ਪਰ ਚੱਲਣਾ ਚਾਹੀਦਾ ਕੰਮ। ਹੂੰ ਚਲੋ ਹਾਂ ਮਾਸੜ ਕਰੀ ਸਟਾਰਟ।
ਚਲੋ ਕੋਈ ਨਹੀਂ, ਬਾਕੀ ਬਾਈ ਚਾਹੀਦਾ ਸਾਰਿਆਂ ਦੀ ਯਾਤਰਾ ਵਧੀਆ ਹੋਵੇ।
ਹਾਂ
ਦੇਖੀ ਕਲੱਚ ਦੱਬਿਆ ਹੀ ਹੈਗਾ,
ਹਾਂ
ਮੈਂ ਨਹੀਂ ਕਹਿੰਦਾ ਬਾਈ ਇਹ ਤਿੰਨ ਪੰਪਾਂ ਦਾ ਸਰ ਜੂਗਾ।
ਹਾਂ ਚਾਰ ਲਾ ਦੂੰਗਾ ਉਹਨੂੰ, ਚਾਰ ਦੀ ਪਈ ਆ।
ਹਾਂ ਚੱਲ ਦੇਖਦੇ ਆ ਕਿਆ ਬਣਦਾ, ਹੁਣ ਪਤਾ ਹੀ ਲੱਗਣਾ ਵੀ ਕਿੱਥੇ ਤੇ ਕਿੱਥੇ ਜਾਂਦੀ ਹੈ।
ਹਾਂ ਐਡੀ ਫਾਟ ਲਈ ਗਿਆ ਇਹ।
ਹਾਂ ਲੈ ਗੰਨਾ ਇੱਕ ਤਾਂ ਚਲੋ ਫਾਂਟ ਅੱਧੀ ਜਾ ਸਕਦੀ ਹੈ, ਕੋਈ ਬੜੀ ਗੱਲ ਨਹੀਂ, ਪੰਪ ਹੈ ਦੂਆ ਇਹਨਾਂ ਮਾਰਨੀ ਖੁੱਲਾ ਵਿੱਚ, ਪਰ ਜਿਹੜੀ ਹੁਣ ਦਲਵੀਰ ਨੇ ਜਦ ਆਏ ਆ ਕੇ ਮੇੜਾ ਆ ਗਿਆ ਨਾ ਮੂਹਰੇ, ਉਹਨੇ ਕਹਾ ਚਾਰ ਮੇੜਿਆਂ 'ਤੇ ਜਾਣਾ ਹੀ ਦੇਣੀ ਹੈਗੀ, ਸਮਝੀ।
ਹਾਂ ਹਾਂ ਆ ਖੁੱਲਾ ਹੈ ਵਿੱਚ। ਇਹ ਵੀ ਆ। ਇਹਨੂੰ ਮੈਂ ਕਿਹਾ, ਮੈਂ ਕਿਹਾ ਖਾਲੀ ਚ ਨਾ ਮਾਰੀ ਜਾਈਂ, ਜਿੱਥੇ ਤੈਨੂੰ ਬੇਲ ਦਿੱਤੀ ਉਹਨੂੰ ਨਲਾ ਦੀ, ਖਾਲੀ ਚ ਤਾਂ ਕੋਈ ਫਾਇਦਾ ਵੀ ਨਹੀਂ ਇਹਦਾ।
ਹੂੰ ਚੱਲ ਇਹਦਾ ਹੁਣ ਕੱਲ੍ਹ ਨੂੰ ਪਰਸੋਂ ਨੂੰ ਪਤਾ ਲੱਗੂਗਾ ਵੀ ਕਿਆ ਕੁਛ ਹੈ, ਕੱਲ੍ਹ ਤੇ ਬਾਅਦ ਪਤਾ ਲੱਗੂਗਾ।
ਹਾਂ ਕੱਲ ਤੇ ਬਾਅਦ ਪਤਾ ਲੱਗੂਗਾ। ਮੈਂ ਹੁਣ ਤਾਂ ਮੀਂਹ ਮਾ ਦਾ ਚੱਕਰ ਤਾਂ ਨਹੀਂ, ਘੰਟਾ ਲੰਘ ਗਿਆ ਜੇ। ਸੁੱਕ ਜਾਂਦੀ ਤਾਂ ਸੁੱਕਣੀ ਚਾਹੀਦੀ ਦਵਾਈ।
ਇਹ ਬਾਈ ਅਸੀਂ ਡਾਕਟਰ ਨਹੀਂ ਹੈਗੇ, ਨਾ ਅਸੀਂ ਕਹਿ ਸਕਦੇ ਆ, ਸਮਝੇ।
ਹਾਂ
ਇਹਦਾ ਮਨ ਸਮਝਾਉਣਾ ਹੁੰਦਾ ਵੀ ਚੱਲ ਹੋ ਗਈ ਘੰਟਾ ਲੰਘ ਗਿਆ, ਚੱਲ ਸਰ ਗਿਆ, ਸਮਝਿਆ।
ਹਾਂ
ਇਹ ਆਪਣਾ ਮਨ ਸਮਝਾਉਣਾ, ਜਿੱਧਰ ਮਰਜ਼ੀ ਸਮਝਾ ਲੈ। ਹੁਣ ਮੈਂ ਕਹਿ ਦੇਵਾਂ ਵੀ ਨਹੀਂ ਯਾਰ ਇਹਦਾ ਰਾਤ ਲੰਘਣੀ ਚਾਹੀਦੀ ਹੈ, ਹੈਂ ਉਧਰ ਮੀਂਹ ਪੈ ਜਾਵੇ ਤੈਨੂੰ ਰਾਤ ਨੂੰ ਨੀਂਦ ਨਾ ਆਵੇ, ਫਿਰ ਸਵਾਦ ਨਹੀਂ ਆਉਣਾ।
ਨਹੀਂ ਮੈਂ ਭਾਈ ਮਾਸੜ ਤੇਰੇ
ਮੈਂ ਤਾਂ ਕਹਿੰਦਾ ਵੀ ਦਸ ਮਿੰਟ ਲੰਘ ਗਏ ਬਹੁਤ ਯਾਰ, ਮਰ ਗਏ ਇੱਧਰ ਵੀ ਕਿਆ ਕਰ।
ਨਹੀਂ ਮਾਸੜ, ਮੈਂ ਤੇਰੀ ਵੀਡੀਓ ਬੜੀ ਦੀ, ਲੋਕ ਕਹਿੰਦੇ ਹੁੰਦੇ ਵੀ ਚਰੀ ਵੀ ਤੋਂ ਰਾਤ ਲੰਘ ਗਈ ਬਾਹਰ ਆ ਕੰਮ।
ਉਹ ਮੈਂ ਕਹਿੰਦਾ ਉਹ ਮੇਰਾ ਤਜਰਬਾ ਹੈ, ਉਹ ਮੈਂ ਕਰਿਆ ਵਾ ਵੀ ਚਰੀ ਬੀਜ ਹੋ ਗਈ, ਪਿਛੱਕ ਮੀਂਹ ਪੈ ਜਾਵੇ, ਮੀਂਹ ਬਸ ਇਸ ਨਾਲ ਭਰ ਕੇ ਪਵੇ, ਉਹ ਹੋਰ ਵੀ ਵਧੀਆ, ਚਾਰ ਦਿਨ ਸੁੱਕਣਾ ਨਹੀਂ ਹੈਗਾ, ਇੰਨੇ ਚਾਰ ਦਿਨ ਚਰੀ ਨੇ ਬਾਹਰ ਨਿਕਲ ਆਉਣਾ।
ਹਾਂ ਹੂੰ ਹੂੰ ਹੂੰ
ਇਹ ਬੀਜ ਗਲਦਾ ਨਹੀਂ, ਨਿਕਲ ਆਉਂਦਾ।
ਹੂੰ
ਮੇਰੀ ਤੀਏ ਦਿਨ ਨਿਕਲਿਆ ਦੀ, ਮੀਂਹ ਪੈ ਗਿਆ ਵਧੀਆ ਹੋਰ ਨਿਕਲਿਆ ਸਾਰੀ ਜਿਹੜੀ ਹੈਗੀ ਦੀ।
ਹੂੰ ਫਿਰ ਬੀਜ ਦੀ।
ਵੀ ਇਹ ਸਪਰੇਅ ਦਾ ਨਹੀਂ ਤਜਰਬਾ ਬਾਈ ਆਪਾਂ ਨੂੰ ਹੈਗਾ ਵੀ ਜੇ ਘੰਟੇ ਪਾ ਪੈ ਗਿਆ, ਮੈਂ ਨਹੀਂ ਕਹਿੰਦਾ ਵੀ ਮਰ ਗਿਆ ਰਹਿ ਗਿਆ।
ਹੂੰ ਹੂੰ
ਵਧੀਆ, ਮੈਂ ਤਾਂ ਹੁਣ ਤੈਨੂੰ ਆਇਆ ਕਹਿਣਾ ਵੀ ਮਰ ਜੂਗਾ ਭਾਈ ਤਾਂ ਨੀਂਦ ਆਉਣੀ ਹੈ, ਨਹੀਂ ਨੀਂਦ ਅਗਲੇ ਜੋੜ ਜਾਂਦੀ ਹੈ।
ਹੂੰ ਨਾ ਨੀਂਦ ਨਾਲ ਵਾਲਾ ਕੋਈ ਚੱਕਰ ਨਹੀਂ, ਮੈਂ ਕੱਲ ਦਾਤੀ ਲੈ ਕੇ ਵੜ ਜਾਣਾ ਪਰਸੋਂ ਨੂੰ।
ਹੁਣ ਨਹੀਂ ਦਾਤੀ ਲੈ ਕੇ ਵੜਨ ਵਾਲਾ ਹੁੰਦਾ, ਉਹਨੂੰ ਬੜਿਆ ਵਾ ਹੁੰਦਾ। ਇਹ ਆਪਾਂ ਸਹੀ ਨਾ, ਮੈਨੂੰ ਪਤਾ ਵੀ ਦਾਤੀ ਲੈ ਕੇ ਫਿਰ ਜਾ।
ਉਹ ਨਹੀਂ ਮਾਸੜ, ਮੈਂ ਬਾਹਰ ਨਿਕਲ ਗਿਆ, ਮੈਨੂੰ ਸਾਲੀ ਕਾਣ ਤੋਂ ਹੀ ਆ ਗਈ। ਇੱਕ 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 ਧੁੱਪ ਬਹੁਤ ਸੀ, ਧੁੱਪਾਂ ਚੁੱਭਦੀ ਦੀ।
ਹਾਂ ਨਾ ਫਿਰ ਕੱਲ ਨੂੰ ਦੱਸ ਧੁੱਪਾਂ ਖਤਮ ਹੋ ਜਾਣੀਆਂ।
ਹੁਣ ਦੇਖਦੇ ਆ।
ਧੁੱਪਾਂ ਦਾ ਹੁਣ ਬੈਕਣ ਚਲੇ ਤਾਂ ਭਾਦੋ ਚੜਨਾ ਗਾਹਾਂ ਦਸ ਦਿਨ ਨੂੰ।
ਨਹੀਂ ਮਾਸੜ, ਗੱਲ ਪਤਾ ਹਜੇ ਮੈਨੂੰ ਆਪਸ਼ਨ ਦਿਖਦੀ ਦੀ ਸਪਰੇਅ ਵਾਲੀ, ਹੁਣ ਆਪਸ਼ਨ ਖਤਮ ਹੋ ਗਈ, ਹੁਣ ਤਾਂ ਦਾਤੀ ਚੱਕਣੀ ਪੈਣੀ।
ਅੱਛਾ ਚੱਲ ਤੈਨੂੰ ਤੇ ਤੇਰੀ ਤਾਂ ਟੈਨਸ਼ਨ ਦੂਰ ਹੋਣੀ ਚਾਹੀਦੀ ਆ ਕਿ ਤੇਤੇ ਬਾਅਦ ਮੈਂ ਸੁੰਡੀ ਦੀ ਕਰਨੀ ਆ।
ਹਾਂ ਅੱਛਾ,
ਹੁਣ ਮੀਂਹ ਤਾਂ ਮੈਂ ਰੋਕੂੰਗਾ ਵੀ ਅੱਜ ਭਾਈ ਰੋਕ ਮਾੜਾ ਮੋਟਾ,
ਨਹੀਂ ਨਹੀਂ
ਫਿਰ ਤੇਰੇ ਵਾਲੀ ਤਾਂ ਸਪਰੇਅ ਆਪੇ ਰੋਕ ਲਓ।
ਸੁੰਡੀ ਤਾਂ ਕਹਿੰਦੇ ਮਾਸੜ, ਜਿੱਥੇ ਤੱਕ ਮੈਂ ਸੁਣਿਆ ਕਹਿੰਦੇ ਵੀ ਤਾਂ ਮੁਸ਼ਕਲ ਨਾਲ ਮਰ ਜਾਂਦੀ ਹੈ ਦਵਾਈ ਤੇ ਸੁੰਡੀ।
ਕਿਹੜੀ ਸੁੰਡੀ ਮਰ ਜਾਂਦੀ ਆ, ਬੇਲ ਤਾਂ ਨਹੀਂ ਮਰਦੀ ਮੁਸ਼ਕਲ, ਇਹ ਤਾਂ ਪੱਤੇ ਬਸਰ ਹੋ ਕੇ ਮਰਨੀ ਹੈ।
ਨਹੀਂ ਮੈਂ ਤੁਹਾਨੂੰ ਤੇਰੀ ਇਹ ਹੁਣ ਟੌਪਿਕ ਮੁੱਕ ਲਿਆ, ਹੁਣ ਮੈਂ ਤੇਰੀ ਗੱਲ ਕਰਦਾ ਤਾ।
ਉਹ ਮੇਰਾ ਤਾਂ ਟੈਨਸ਼ਨ ਨਹੀਂ ਹੈਗਾ, ਜੇ ਇਹਦੇ ਦਵਾਈ ਗੱਲ ਹੀ ਮਰੂਗੀ, ਮੀਂਹ ਪੈ ਗਿਆ ਮੀਂਹ ਨੇ ਮਾਰ ਦੇਣੀ ਆ।
ਹਾਂ ਹੂੰ ਹਾਂ ਇਹ ਨਹੀਂ ਆ।
ਮੈਂ ਤਾਂ ਕਹਿੰਦਾ ਮੀਂਹ ਪੈ ਜਾਵੇ ਮੀਂਹ ਨੇ ਮਾਰ ਦੇਣੀ ਹੈ, ਜੇ ਦੋ ਲਗਾਤਾਰ ਜੇ ਪੈ ਜਾਵੇ ਖਤਮ ਆ ਉਹ।
ਹਾਂ ਹੂੰ
ਵੀ ਇਹਦਾ ਆਪਾਂ ਇੱਕ ਕਰਨੀ ਹੈ ਵੀ ਜੇ ਮੀਂਹ ਨਾ ਪਿਆ ਦੋ ਦਿਨ ਹੋਰ ਲੰਘੇ ਤਾਂ ਸੁੰਡੀ ਨੂੰ ਰੋਕ ਲੂਗੀ, ਮਾਰ ਦੂਗੀ, ਨਹੀਂ ਤਾਂ ਮੀਂਹ ਨਾ ਮਾਰ ਦੇਣਾ।
ਸੁੰਡੀ ਨੇ ਅਸਰ ਜ਼ਿਆਦਾ ਕਰ ਜਾਣਾ ਫਿਰ।
ਫਿਰ ਸੁੰਡੀ ਅਸਰ ਅਸਰ ਹੈ ਹੀ ਨਹੀਂ ਬਹੁਤਾ, ਅਸਰ ਹੋ ਲਿਆ ਪਰ ਅਸਰ ਕਰਾਇਆ।
ਹੂੰ ਹੂੰ ਅੱਛਾ
ਮੈਨੂੰ ਪਹਿਲਾਂ ਵੀ ਕਿਹਾ ਇੱਕ ਦੋ ਨਾਲ ਵੀ ਕਰਸੂਹਾਂ ਲੱਗਣ ਲੱਗ ਗਿਆ, ਫਿਰ ਮੈਂ ਉਹਨੂੰ ਦਿਖਾਏ ਬੂਟੇ, ਬਿੰਦਰ ਨੂੰ ਵੀ ਦਿਖਾਇਆ।
ਹੂੰ
ਮੈਂ ਦੇਖ ਬਿੰਦਰ ਜਿਹੜੇ ਨੂੰ ਕਰਸੂਹਾਂ ਲੱਗ ਗਿਆ, ਇਹ ਜੜ ਬਣਾਉਣ ਲੱਗ ਗਿਆ ਥੱਲੇ, ਇਹ ਥੱਲੇ ਤੇ ਫੁੱਟਣ ਲੱਗ ਗਿਆ।
ਹੂੰ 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 ਹਾਂ
ਉਹਦੇ ਬਾਅਦ ਚਲੀ ਗਏ, ਛੱਡਤੀ ਸਪਰੇਅ ਕਰਨੀ। ਹੁਣ ਆ ਕੇ ਚਰੀ ਦੇਖੀ ਹੈ, ਸੱਤ ਸੱਤ ਅੱਠ ਅੱਠ ਡੱਕੇ ਹੋਏ। ਮੈਂ ਕੱਲ ਵੀਡੀਓ 'ਚ ਦਿਖਾਇਆ, ਜਿਹੜੇ ਨੂੰ ਨਹੀਂ ਸੁੰਡੀ ਲੱਗੀ ਹੈਗੀ ਉਹ ਇਕੱਲਾ ਹੀ ਡੱਕਾ ਖੜਾ, ਗੋਡੇ ਸਾਂ ਚਲੀ ਗਿਆ ਉਹ।
ਹਾਂ ਕੱਲਾ ਜਿਹਾ। ਹਾਂ
ਉਹਦੇ ਮੈਨੂੰ ਆਸ ਵੀ ਨਹੀਂ ਸਿਰੇ ਚੜ ਜੂਗਾ ਉਹ, ਜਿਹੜੇ ਥੱਲੇ ਤੇ ਹੁਣ ਫੁੱਟਦੇ ਉਹਨਾਂ ਦੇ ਸਿਰੇ ਚੜਨਾ।
ਹਾਂ ਇਹ ਤਜਰਬਾ ਤੈਨੂੰ ਮੈਂ ਮਹੀਨਾ ਪੰਦਰਾਂ ਦਿਨ ਪਹਿਲਾਂ ਦਿਖਾਤਾ ਤਾ ਆਪਣੇ।
ਹਾਂ ਉਹ ਚੀਜ਼ ਹੈ।
ਹਾਂ
ਕੱਲ ਰੇਹ ਦਾ ਥੈਲਾ ਗੇਟ, ਅੱਜ ਆਪਾਂ ਨੇ ਸਪਰੇਅ ਕਰ ਦੇਣੀ ਹੈ।
ਹੂੰ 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 ਫਾਇ ਵੜਦੀ ਹੈ ਕਿ ਨਹੀਂ?
ਸਪਰੇਅ ਫੋਰਚੂਨਰ ਹੈ, ਵੀ ਦੇਖਦੇ ਹੁਣ ਕਿਆ ਕਰਦੀ ਹੈ, ਬਾਕੀ ਲੱਗ ਜੂ ਪਤਾ ਹੁਣ।
ਚਲੋ ਠੀਕ ਆ ਜੀ।
ਹਾਂ।